ਤੁਸੀਂ ਦੇਖ ਰਹੇ ਜੋ Pro Channel 2 TV, ਮੈਂ ਹਾਂ ਵਿਜੇ ਕੁਮਾਰ। ਤਰਨਤਾਰਨ ਦੇ ਵਿੱਚ ਸਿਆਸਤ ਬਹੁਤ ਜ਼ਿਆਦਾ ਗਰਮਾ ਚੁੱਕੀ ਹੋਈ ਹੈ। ਅਗਰ ਗੱਲ ਕੀਤੀ ਜਾਵੇ ਵਿਧਾਨ ਸਭਾ ਹਲਕਾ ਤਰਨਤਾਰਨ ਦੀ, ਤਾਂ ਡਾਕਟਰ ਕਸ਼ਮੀਰ ਸਿੰਘ ਸੋਹਲ, ਜੋ ਕਿ ਆਮ ਆਦਮੀ ਪਾਰਟੀ ਤੋਂ ਵਿਧਾਇਕ ਸੀ, ਜੋ ਕਿ ਉਹਨਾਂ ਦਾ ਦੇਹਾਂਤ ਹੋਇਆ। ਦੇਹਾਂਤ ਹੋਣ ਤੋਂ ਬਾਅਦ ਉਹਨਾਂ ਦੇ ਜਿਹੜੇ ਕਿ ਹੁਣ ਜਿਮਨੀ ਚੋਣ ਆ ਚੁੱਕੀ ਹੋਈ ਹੈ, ਸਭ ਨੂੰ ਪਤਾ ਹੈ। ਪਰ ਜਿਮਨੀ ਚੋਣ ਆਉਣ ਨੂੰ ਲੈ ਕੇ ਪੂਰੀ ਤਰ੍ਹਾਂ ਪਾਰਟੀਆਂ ਪੱਬਾਂ ਭਾਰ ਹੋਈਆਂ ਪਈਆਂ ਨੇ। ਅਗਰ ਗੱਲ ਕੀਤੀ ਜਾਵੇ ਕਾਂਗਰਸ ਪਾਰਟੀ, ਆਮ ਆਦਮੀ ਪਾਰਟੀ, ਸ਼੍ਰੋਮਣੀ ਅਕਾਲੀ ਦਲ ਔਰ ਬੀਜੇਪੀ ਪਾਰਟੀ। ਬੀਜੇਪੀ ਪਾਰਟੀ ਇੱਕ ਇੰਟਰਨੈਸ਼ਨਲ ਪਾਰਟੀ ਹੈ ਔਰ ਉਸ ਪਾਰਟੀ ਨੇ ਇੱਕ ਸਭ ਤੋਂ ਵੱਡਾ ਭਰੋਸਾ ਜਤਾਇਆ ਹੈ, ਤਾਂ ਉਹ ਭਰੋਸਾ ਜਤਾਇਆ ਹੈ ਰਣਜੀਤ ਸਿੰਘ ਠੱਰੂ, ਜਿਹੜੇ ਕਿ ਪੈਟਰੋਲ ਪੰਪ ਵਾਲੇ ਬਹੁਤ ਹੀ ਮਸ਼ਹੂਰ ਨਾਮਵਰ ਨੇ ਔਰ ਉਹਨਾਂ ਦਾ ਨਾਮ ਵੀ ਬੋਲਦਾ ਹੈ ਔਰ ਪਿੰਡਾਂ ਵਾਲੇ ਵੀ ਉਹਨਾਂ ਨੂੰ ਬਹੁਤ ਪਿਆਰ ਕਰਦੇ ਨੇ, ਸ਼ਹਿਰ ਵਾਲੇ ਪਿਆਰ ਕਰਦੇ ਨੇ। ਇਹ ਜਿੱਦਣ ਦੀ ਖਬਰ ਲੱਗੀ ਹੋਈ ਹੈ, ਉਸ ਖਬਰ ਤੋਂ ਲੈ ਕੇ ਲੋਕਾਂ ਵਿੱਚ ਇਹ ਹੈ ਕਿ ਰਣਜੀਤ ਸਿੰਘ ਠੱਰੂ ਆਉਣ ਔਰ ਸਾਡੇ ਵਿੱਚ ਵਿਚਰਨ ਔਰ ਅਸੀਂ ਉਹਨਾਂ ਨੂੰ ਪੂਰਾ ਪਿਆਰ ਦੇਵਾਂਗੇ। ਸਾਡੇ ਨਾਲ ਹੈਗੇ ਨੇ, ਅਸੀਂ ਉਹਨਾਂ ਨਾਲ ਗੱਲ ਕਰਦੇ ਹਾਂ। ਰਣਜੀਤ ਸਿੰਘ ਠੱਰੂ ਜੀ, ਤੁਹਾਡਾ ਸਵਾਗਤ ਹੈ।
ਸਤਿ ਸ਼੍ਰੀ ਅਕਾਲ।
ਔਰ ਆਪ ਜੀ ਦਾ ਨਾਂ ਆ ਗਿਆ ਵਾ ਕਿ ਤੁਸੀਂ ਬੀਜੇਪੀ ਪਾਰਟੀ ਦੇ ਵਿੱਚ ਤੁਸੀਂ ਆ ਰਹੇ ਜੋ, ਔਰ ਇਹ ਤੁਹਾਡਾ ਨਾਮ ਆਉਣ ਤੇ ਤੁਹਾਨੂੰ ਕਿੰਨੀ ਖੁਸ਼ੀ ਹੋਈ ਆ, ਕਿਉਂਕਿ ਇੱਕ ਨੈਸ਼ਨਲ ਪਾਰਟੀ ਆ ਔਰ ਉਹ ਨੈਸ਼ਨਲ ਪਾਰਟੀ ਨੇ ਤੁਹਾਡੇ ਤੇ ਭਰੋਸਾ ਜਤਾਇਆ ਹੈ। ਕੀ ਕਹਿਣਾ ਚਾਹੋਗੇ?
ਸਾਡੇ ਨਾਲੋਂ ਸਾਡੇ ਜਿਹੜੀ ਖੁਸ਼ੀ ਜ਼ਿਆਦਾ ਹੈ, ਸਾਡੇ ਜਿਹੜੇ ਪਿੰਡਾਂ ਦੇ ਲੋਕ ਆ ਜਾਂ ਸਾਡੇ ਨਾਲ ਸੰਬੰਧਿਤ ਆਪਣੇ ਹੈਗੇ ਆ ਬੰਦੇ ਆ, ਉਹਨਾਂ ਨੂੰ ਸਾਡੇ ਨਾਲੋਂ ਜ਼ਿਆਦਾ ਖੁਸ਼ੀ ਆ, ਕਿਉਂਕਿ ਸ਼ੁਰੂ ਤੋਂ ਅਸੀਂ, ਸਾਡਾ ਪਰਿਵਾਰ ਜਿਹੜਾ ਟਕਸਾਲੀ ਕਾਂਗਰਸੀ ਰਿਹਾ ਵਾ। ਸਾਡੇ ਬਜ਼ੁਰਗ ਰਹੇ ਆ, ਅਸੀਂ ਰਹੇ ਆ, ਸਾਡੇ ਘਰ ਬੇਟੇ ਕਾਂਗਰਸ ਨਾਲ ਆ। ਪਰ ਜਿਹੜਾ ਜੋ ਅਸੀਂ ਦੇਖਿਆ ਵਾ ਕਾਂਗਰਸ ਦੀਆਂ ਨੀਤੀਆਂ ਔਰ ਬੀਜੇਪੀ ਦੀਆਂ ਨੀਤੀਆਂ, ਬੜਾ ਜ਼ਮੀਨ ਅਸਮਾਨ ਦਾ ਫਰਕ ਆ। ਕਿਉਂ ਬੀਜੇਪੀ ਨੇ ਜੋ ਡਿਵੈਲਪਮੈਂਟ ਹੋਈ ਆ ਪਿੱਛੇ ਬੀਜੇਪੀ ਅਕਾਲੀ ਸਰਕਾਰ ਚ, ਬੀਜੇਪੀ ਔਰ ਅਕਾਲੀ ਦਲ ਦੀ ਸਰਕਾਰ ਚ ਹੋਈ ਆ। ਜਿੰਨਾ ਵੀ ਆ ਆਪਣਾ ਦੇਸ਼ ਵਿਦੇਸ਼ਾਂ ਦੇ ਵਿੱਚ ਨਾਮ ਆਪਣੇ ਇੰਡੀਆ ਦਾ ਜੋ ਆ, ਉਹ ਆਪਣਾ ਆਪਣੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ, ਜੋ ਉਹਨਾਂ ਨੇ ਦੇਸ਼ ਦਾ ਨਾਂ ਚਮਕਾਇਆ ਵਾ, ਉਹ ਸਿਰਫ ਬੀਜੇਪੀ ਪਾਰਟੀ ਨੇ ਚਮਕਾਇਆ। ਔਰ ਸਾਨੂੰ ਇਹਨਾਂ ਦੇ ਅਸੀਂ ਜੋ ਇਹਨਾਂ ਦੀਆਂ ਨੀਤੀਆਂ ਬੀਜੇਪੀ ਪਾਰਟੀ ਤੋਂ, ਉਹਨਾਂ ਤੋਂ ਖੁਸ਼ ਹੋ ਕੇ ਉਹਨਾਂ ਨਾਲ ਅਸੀਂ ਤੇ ਵੈਸੇ ਤੇ ਅਸੀਂ ਸਾਨੂੰ 2, 3, 4, 5 ਸਾਲ ਹੋ ਗਏ ਆ, ਅਸੀਂ ਜਿਹੜਾ ਕਾਂਗਰਸ ਪਾਰਟੀ ਤੋਂ ਅਸੀਂ ਥੋੜ੍ਹਾ ਜਿਹਾ ਪਿੱਛਾ ਕਰਕੇ ਉਹਨਾਂ ਤੋਂ ਦੂਰ ਹੋ ਗਏ, ਅਸੀਂ ਆਪਣੇ ਘਰ ਬੈਠੇ ਸੀ। ਪਰ ਸਾਨੂੰ ਪਤਾ ਲੱਗਾ ਵਾ ਵੀ ਜੋ ਬੀਜੇਪੀ ਪਾਰਟੀ ਆ, ਉਹ ਤੁਹਾਡੇ ਤੇ ਕੋਈ ਤੁਹਾਡੇ ਨਾਂ ਤੇ ਤੁਹਾਨੂੰ ਤਰਨਤਾਰਨ ਤੋਂ ਇਲੈਕਸ਼ਨ ਲੜਾਉਣ ਲਈ ਕੋਈ ਚਰਚਾ ਕਰ ਰਹੀ ਆ, ਕੋਈ ਵਿਚਾਰ ਕਰ ਰਹੀ ਆ। ਜੇ ਬੀਜੇਪੀ ਪਾਰਟੀ ਸਾਨੂੰ ਟਿਕਟ ਦਿੰਦੀ ਆ ਜਾਂ ਇਲੈਕਸ਼ਨ ਲੜਾਉਂਦੀ ਆ ਜਾਂ ਕੋਈ ਡਿਊਟੀ ਲਾਉਂਦੀ ਆ, ਅਸੀਂ ਉਹਨੂੰ ਜਿਹੜਾ ਵਾ ਆਪਣੇ ਬੜਾ ਜਿਹੜਾ ਵਾ ਬੀਜੇਪੀ ਦੀ ਅਸੀਂ ਸਪੋਰਟ ਕਰਾਂਗੇ। ਅਸੀਂ ਉਹਨਾਂ ਨੂੰ ਜੇ ਜਿੰਨੀ ਵੀ ਮਦਦ ਹੋ ਸਕੀ ਹਰ ਇੱਕ ਤਰੀਕੇ ਨਾਲ ਮਦਦ ਕਰਾਂਗੇ। ਜੇ ਸਾਨੂੰ ਟਿਕਟ ਦੇਣਗੇ ਤਾਂ ਅਸੀਂ ਸੀਟ ਜਿੱਤ ਕੇ ਪ੍ਰਧਾਨ ਮੰਤਰੀ ਸ਼੍ਰੀ ਨਰਿੰਦਰ ਮੋਦੀ ਜੀ ਦੀ ਝੋਲੀ ਵਿੱਚ ਪਾਵਾਂਗੇ।
ਕਿਸ ਤਰ੍ਹਾਂ ਵੇਖਦੇ ਬੀਜੇਪੀ ਦੇ ਕੰਮ, ਜਿਸ ਤਰ੍ਹਾਂ ਕਿ ਕਹਿੰਦੇ ਤੁਸੀਂ ਹੁਣ ਵੀ ਦੱਸਿਆ ਕਿ ਕੰਮ ਕੀਤੇ, ਪਹਿਲਾਂ ਵੀ ਕੀਤੇ, ਕੀ ਲੱਗਦਾ ਕਿ ਉਹ ਬੀਜੇਪੀ ਪਾਰਟੀ ਦੇ ਵਿੱਚ ਇਹ ਇੰਨਾ ਜਿਹੜਾ ਕੀ ਹੁੰਦਾ ਕਿ ਡਿਵੈਲਪਮੈਂਟ ਸਿਰਫ ਇਹੋ ਹੀ ਕਰਾ ਸਕਦੇ?
ਡਿਵੈਲਪਮੈਂਟ ਦੇਖੋ ਜੀ, ਹੁਣ ਤੁਸੀਂ ਏਅਰਪੋਰਟ ਦੇਖ ਲਓ, ਆਪਣੇ ਆ ਬੰਡ ਆ ਰੇਲਵੇ ਸਟੇਸ਼ਨ ਤੇ ਦੇਖ ਲਓ, ਔਰ ਜਿਹੜੀਆਂ ਵੰਦੇ ਮਾਤਰਮ ਜਾਂ ਮਾਤਰਮ ਜਿਹੜੀਆਂ ਟ੍ਰੇਨਾਂ ਚੱਲ ਰਹੀਆਂ ਵਾ, ਬੁਲਟ ਟ੍ਰੇਨ ਚੱਲ ਰਹੀ ਆ, ਔਰ ਜਿਹੜਾ ਵਾ ਆਪਣੇ ਦੇਸ਼ ਨੂੰ ਜਿੰਨਾ ਵਾ ਕਾਫੀ ਅੱਗੇ ਲੈ ਕੇ ਜਾ ਰਹੀ ਆ ਫੋਰਨ ਕੰਟਰੀਆਂ ਦੇ ਮੁਕਾਬਲੇ। ਤੇ ਮੇਰਾ ਆਉਣ ਵਾਲੇ ਸਮੇਂ ਦੇ ਵਿੱਚ ਆਪਣਾ ਜਿਹੜਾ ਫੋਰਨ ਕੰਟਰੀਆਂ, ਕੈਨੇਡਾ, ਅਮਰੀਕਾ, ਜਾਪਾਨ ਆ, ਉਹਨਾਂ ਨਾਲ ਕੋਈ ਆਪਣਾ ਇੰਡੀਆ ਘੱਟ ਨਹੀਂ ਹੋਊਗਾ।
ਬਿਲਕੁਲ, ਪਰ ਇੱਕ ਚੀਜ਼ ਦੱਸਿਓ ਤੁਸੀਂ ਕਿ ਆਪਣਾ ਇੱਕ ਬਾਰਡਰ ਬੈਲਟ ਵਾ ਔਰ ਇਹ ਕਿੰਨਾ ਕੁ ਪਛੜਿਆ ਹੋਇਆ ਵਾ ਤੇ ਕਿੰਨੀ ਕੁ ਜ਼ਰੂਰਤ ਹੈਗੀ ਹੈ ਕਿ ਕੋਈ ਵੱਡੀ ਪਾਰਟੀ ਆਵੇ, ਉਹਨਾਂ ਨਾਲ ਜੁੜੀਏ ਤੇ ਆਪਣੇ ਜਿਹੜੇ ਕੰਮ ਹੋ ਸਕਣ?
ਬਾਰਡਰ ਬੈਲਟ ਤੇ ਤੇ ਸਿਰਫ ਇਹ ਵੇਲੇ ਨਸ਼ਾ ਚੱਲਣ ਡਿਆ ਜੇ। ਨਸ਼ਾ ਜਿਹੜਾ ਵਾ ਉਹ ਜੇ ਬੀਜੇਪੀ ਸਰਕਾਰ ਆਉਂਦੀ ਆ, ਨਸ਼ੇ ਤੋਂ ਲੋਕ ਬੜੇ ਦੁਖੀ ਆ, ਫਿਰੌਤੀਆਂ ਤੋਂ ਬੜੇ ਦੁਖੀ ਆ, ਰਿਸ਼ਵਤ ਤੋਂ ਬੜੇ ਦੁਖੀ ਆ। ਔਰ ਜੇ ਅਗਰ ਬੀਜੇਪੀ ਸਰਕਾਰ ਆਉਂਦੀ ਆ ਤੇ ਇੱਥੇ ਹਾਲਾਤ ਕੋਈ ਸੁਧਰ ਸਕਦੇ, ਨਹੀਂ ਤੇ ਬਹੁਤ ਲੋਕ ਬਹੁਤ ਪਰੇਸ਼ਾਨ ਆ।
ਅਗਰ ਤੁਹਾਨੂੰ ਟਿਕਟ ਮਿਲਦੀ ਹੈ, ਤੁਸੀਂ ਕਿਹਦੇ ਨਾਲ ਆਪਣਾ ਮੁਕਾਬਲਾ ਮੰਨਦੇ ਜੀ?
ਇੱਕ ਮੁਕਾਬਲਾ ਕਾਂਗਰਸ ਔਰ ਆਮ ਆਦਮੀ ਪਾਰਟੀ, ਕਿਉਂਕਿ ਸਰਕਾਰ ਹੈ ਉਹਨਾਂ ਦੀ, ਉਹਨਾਂ ਨਾਲ ਹੀ ਹੋਣਾ।
ਬਿਲਕੁਲ ਜੀ, ਸਾਡੇ ਨਾਲ ਹੈਗੇ ਨੇ ਹਰਜਿੰਦਰ ਸਿੰਘ ਜੀ ਵਿੱਕੀ ਠਰੂ ਜਿਹੜੇ, ਉਹਨਾਂ ਨਾਲ ਵੀ ਗੱਲ ਕਰਦੇ ਆ। ਹਰਜਿੰਦਰ ਸਿੰਘ ਜੀ, ਤੁਹਾਡਾ ਨਾਮ ਆਇਆ, ਤੁਹਾਡੇ ਤੇ ਭਰੋਸਾ ਜਤਾਇਆ ਗਿਆ, ਤੁਸੀਂ ਕਿਸ ਤਰ੍ਹਾਂ ਵੇਖਦੇ ਜੋ ਇਸ ਨਾਮ ਨੂੰ ਔਰ ਇੱਕ ਨੈਸ਼ਨਲ ਪਾਰਟੀ ਬੀਜੇਪੀ ਨੂੰ?
ਪਹਿਲੇ ਮੈਂ ਧੰਨਵਾਦ ਕਰਦਾ ਜੀ ਬੀਜੇਪੀ ਦਾ, ਜਿਨ੍ਹਾਂ ਨੇ ਸਾਡੇ ਤੇ ਭਰੋਸਾ ਜਤਾਇਆ ਤੇ ਅਸੀਂ ਉਹਨਾਂ ਦਾ ਭਰੋਸਾ ਜਿਹੜਾ ਟੁੱਟਣ ਨਹੀਂ ਦੇਵਾਂਗੇ।
ਪਰ ਜਿਸ ਤਰ੍ਹਾਂ ਹੁਣ ਜੇ ਤੱਕ ਤੁਹਾਨੂੰ ਟਿਕਟ ਮਿਲਦੀ ਹੈ ਔਰ ਟਿਕਟ ਲੈਣ ਤੋਂ ਬਾਅਦ ਇਹ ਹੁੰਦਾ ਕਿ ਤੁਸੀਂ ਹਰ ਵਕਤ ਇਹ ਕਰਨਾ ਕਿ ਕੰਮ ਕਾਜ ਕਰਨੇ, ਲੋਕਾਂ ਨੂੰ ਮਿਲਣਾ, ਉਹਨਾਂ ਦੀਆਂ ਜਿਹੜੀਆਂ ਮੁਸ਼ਕਲਾਂ ਸੁਣਨੀਆਂ, ਜਿੱਤ ਜਾਂਦੇ ਜੋ ਤੇ ਤੁਹਾਨੂੰ ਕੀ ਲੱਗਦਾ ਸਭ ਤੋਂ ਵੱਡੇ ਮੁੱਦੇ ਕਿਹੜੇ ਨੇ ਤਰਨਤਾਰਨ 'ਚ?
ਸਭ ਤੋਂ ਵੱਡੇ ਮੁੱਦੇ ਹੈਗੇ ਜੀ ਨਸ਼ੇ ਦੇ, ਕਿਉਂਕਿ ਨਾ ਜਵਾਨ ਮਾਵਾਂ ਦੇ ਜਵਾਨ ਪੁੱਤ ਜਿਹੜੇ ਜੀ ਨਸ਼ੇ ਖਾ ਰਹੇ ਆ। ਠੀਕ ਆ ਜੀ, ਜੇ ਅਸੀਂ ਮਾਵਾਂ ਆਪਣੇ ਜਿਹੜੇ ਵੀਰ ਭਰਾ ਛੋਟੇ ਸਾਡੇ ਆ, ਜੋ ਇਹਨਾਂ ਨੂੰ ਬਚਾ ਸਕੀਏ ਤੇ ਸਾਡੇ ਹੱਥ ਇੰਨੀ ਸੇਵਾ ਬਹੁਤ ਹੈ।
ਪਰ ਇੱਕ ਚੀਜ਼ ਦੇਖਣ ਨੂੰ ਮਿਲਦੀ ਹੈ ਕਿ ਪੰਜਾਬ ਦੇ ਵਿੱਚ ਇਹ ਵੀ ਬੜਾ ਵੱਡਾ ਮੁੱਦਾ ਚੱਲ ਪਿਆ ਫਿਰੌਤੀ ਦਾ, ਹਰ ਵਕਤ ਕੋਈ 50 ਲੱਖ, ਕੋਈ ਕਰੋੜ, ਕੋਈ 20 ਲੱਖ, ਤੇ ਇਹਨੂੰ ਕਿਸ ਤਰ੍ਹਾਂ ਵੇਖਦੇ ਜੋ?
ਇਹਨੂੰ ਜੀ ਵੇਖੋ ਜੀ, ਜੇ ਇਹ ਸਰਕਾਰ ਦੀ ਨਾਕਾਮੀ ਹੈ, ਠੀਕ ਹੈ ਜੀ। ਜੇ ਸਰਕਾਰ ਦੀ ਨਾਕਾਮੀ ਹੈ ਤੇ ਇਸ ਕਰਕੇ ਹੀ ਜਿਹੜੀਆਂ ਫਿਰੌਤੀਆਂ ਦੇ ਕਾਲ ਆ ਰਹੇ ਆ, ਲੋਕਾਂ ਨੂੰ ਥ੍ਰੈਟ ਆ ਰਹੇ, ਠੀਕ ਆ ਜੀ। ਇਸ ਕਰਕੇ ਮੈਂ ਤਾਂ ਇਹੋ ਕਹੂੰਗਾ ਜੀ, ਜਿਹੜੀ ਆਮ ਆਦਮੀ ਪਾਰਟੀ ਸਰਕਾਰ ਹੈ, ਉਹਦੇ ਕਰਕੇ ਜਿਹੜਾ ਵਾ ਜੇ ਉਹ ਪੂਰੀ ਸੰਕਲਪ ਹੋਵੇ, ਸਭ ਕੁਝ ਹੋਵੇ, ਤਾਂ ਇਹ ਨਹੀਂ ਕੰਮ ਹੋਣਾ ਚਾਹੀਦਾ।
ਤੇ ਪਰ ਨਸ਼ਿਆਂ ਦੇ ਮੁੱਦਿਆਂ ਦੇ ਉੱਪਰ ਤੇ ਆਮ ਆਦਮੀ ਪਾਰਟੀ ਆਲਰੇਡੀ ਕੰਮ ਕਰ ਰਹੀ ਹੈ। ਉਹ ਕਹਿੰਦੇ ਕਿ ਅਸੀਂ ਬਹੁਤ ਜ਼ਿਆਦਾ ਫੜੇ ਵੀ ਆ, ਅੰਦਰ ਵੀ ਕੀਤੇ ਤੇ ਲੋਕ ਡਰੇ ਵੀ ਨੇ। ਕੀ ਲੱਗ ਰਿਹਾ ਕਿ ਉਹ ਨਸ਼ੇ ਨੂੰ ਘਟਾ ਰਹੇ ਆ ਕਿ ਜਾਂ ਵੈਸੇ ਇੱਕ ਵਿਖਾਵਾ ਹੋ ਰਿਹਾ ਵਾ?
ਤੁਸੀਂ ਵੇਖੋ ਜੀ, ਮੇਰੇ ਮੁਤਾਬਕ ਤਾਂ ਵਿਖਾਵਾ ਜੀ। ਤੁਸੀਂ ਜਾ ਕੇ ਪਿੰਡਾਂ ਵਿੱਚ ਆਪ ਐਨਾਲਿਸਿਸ ਕਰ ਸਕਦੇ ਹੋ ਕਿ ਅੱਜ ਦੀ ਡੇਟ ਵਿੱਚ ਕਿਹੜੇ ਪਿੰਡ ਵਿੱਚ ਦੱਸੋ ਕਿ ਨਸ਼ਾ ਨਹੀਂ ਵਿਕ ਰਿਹਾ।
ਪਰ ਉਹ ਜਿਹੜੇ ਪਰਚੇ ਹੁੰਦੇ ਨੇ, ਲੋਕਾਂ ਨੂੰ ਅੰਦਰ ਕੀਤਾ ਜਾਂਦਾ, ਦਿਖਾਇਆ ਜਾਂਦਾ, ਉਹ ਕੀ ਚੀਜ਼ ਚੱਲ ਰਹੀ ਹੈ?
ਉਹ ਤਾਂ ਵੇਖੋ ਜੀ, ਪੁਲਿਸ ਪ੍ਰਸ਼ਾਸਨ ਆਪਣਾ ਪੂਰਾ ਜ਼ੋਰ ਲਾ ਰਿਹਾ। ਕਿਉਂ ਪੁਲਿਸ ਪ੍ਰਸ਼ਾਸਨ ਜ਼ੋਰ ਲਾ ਰਿਹਾ, ਉਬਾਲ ਆ ਰਿਹਾ ਜੀ, ਪਰ ਜਿਹੜੀ ਨਾਕਾਮੀ ਫੇਲ ਹੋ ਰਹੀ ਐਂਡ ਤੇ ਆਣ ਕੇ ਉਹ ਸਰਕਾਰ ਦੀ ਹੋ ਰਹੀ।
ਤੁਸੀਂ ਕਾਂਗਰਸ ਪਾਰਟੀ ਦੇ ਵਿੱਚ ਸਾਰਾ ਸਮਾਂ ਲੰਘਾਇਆ ਔਰ ਟਿਕਟਾਂ ਵੀ ਦਵਾਈਆਂ ਦਿੰਦੇ, ਉਹਨਾਂ ਦਾ ਸਾਥ ਵੀ ਦਿੱਤਾ। ਕੀ ਹੁਣ ਤੁਹਾਨੂੰ ਬੀਜੇਪੀ ਟਿਕਟ ਮਿਲਦੀ ਆ ਤੇ ਕਿਸ ਤਰ੍ਹਾਂ ਦਾ ਤੁਹਾਡਾ ਹੁੰਗਾਰਾ ਮਿਲੇਗਾ? ਤੁਹਾਡੇ ਆਪਣੇ, ਤੁਹਾਡੇ ਜਿਹੜੇ ਪਿੰਡ ਵਾਲੇ ਨੇ, ਜਿਹੜੇ ਤੁਹਾਨੂੰ ਪਿਆਰ ਕਰਦੇ ਨੇ, ਸ਼ਹਿਰ ਵਾਲੇ ਨੇ, ਕੀ ਲੱਗ ਰਿਹਾ?
ਜਦੋਂ ਦੀ ਅਖਬਾਰ ਵਿੱਚ ਖਬਰ ਆਈ ਹੈ ਕਿ ਸਾਨੂੰ ਉਹਨਾਂ ਨੂੰ ਵਿਚਾਰ ਕੀਤਾ ਜਾ ਰਿਹਾ ਕਿ ਸਾਡੇ ਪਰਿਵਾਰ ਨੂੰ ਟਿਕਟ ਦਿੱਤੀ ਜਾਣੀ ਹੈ, ਉਦੋਂ ਦੇ ਤੁਸੀਂ ਆਪ ਵੇਖੋ ਕਿ ਲੋਕਾਂ ਦੇ ਤਾਂਤੇ ਲੱਗੇ ਪਏ ਨੇ ਤੇ ਸਾਨੂੰ ਵਧਾਈਆਂ ਦਾ ਕਾਲ ਆ ਰਿਹਾ, ਤੇ ਜੇ ਉਹਨਾਂ ਵਿੱਚ ਆਲਰੇਡੀ ਮਤਲਬ ਕਿ ਉਹਨਾਂ ਨੂੰ ਖੁਸ਼ੀ ਹੋਊਗੀ ਤੇ ਤਦ ਕਰਕੇ ਉਹ ਸਾਨੂੰ ਜਿਹੜਾ ਵਾ ਸਪੋਰਟ ਕਰ ਰਹੇ ਨੇ।
ਪਰ ਇੱਕ ਚੀਜ਼ ਦੇਖਣ ਨੂੰ ਮਿਲਦੀ ਕਿ ਬੀਜੇਪੀ ਨੂੰ ਲੋਕ, ਜਿਵੇਂ ਕਿਸਾਨ ਦੀ ਗੱਲ ਕਰ ਲੈਂਦੇ ਆ, ਕਿਸਾਨ ਨਹੀਂ ਪਸੰਦ ਕਰ ਰਿਹਾ, ਉਹਨਾਂ ਨੂੰ ਕਿਸ ਤਰ੍ਹਾਂ ਤੁਸੀਂ ਆਪਣੀ ਗਲਵੱਕੜੀ ਲਾਓਗੇ?
ਵੀਰ ਜੀ, ਅੱਜ ਦੀ ਡੇਟ ਵਿੱਚ ਕਿਸਾਨ ਪਸੰਦ ਕਰ ਰਿਹਾ ਹੈ। ਕਿਸਾਨਾਂ ਦੀਆਂ ਮੁਸ਼ਕਲਾਂ ਵੀ ਜਿਹੜੀਆਂ ਉਹ ਵੀ ਡਿਸਕਸ਼ਨ ਕੀਤੀਆਂ ਜਾਣਗੀਆਂ ਜੇ ਪਾਰਟੀ ਸਾਨੂੰ ਮਤਲਬ ਕਿ ਮੌਕਾ ਦੇ।
ਅਸੀਂ ਆਪ ਕਿਸਾਨ
ਤੇ ਅਸੀਂ ਆਪ ਕਿਸਾਨ ਹਾਂ ਤੇ ਅਸੀਂ ਕਿਸਾਨਾਂ ਦੇ ਨਾਲ ਹਾਂ, ਠੀਕ ਹੈ ਜੀ। ਤੇ ਪਾਰਟੀ ਜਿਹੜੀ ਹੈ ਪਾਰਟੀ ਨਾਲ ਤੇ ਪਾਰਟੀ ਇਸ ਬਾਰੇ ਵਿਚਾਰ ਕਰ ਰਹੀ ਹੈ ਜੀ, ਜੋ ਸਾਨੂੰ ਪਤਾ ਲੱਗਾ ਤੇ ਇਹ ਵੀ ਮਸਲਾ ਛੇਤੀ ਤੋਂ ਛੇਤੀ ਜਿਹੜਾ ਵਾ ਹੱਲ ਹੋ ਸਕਦਾ।
ਹਰਮੀਤ ਸਿੰਘ ਸੰਧੂ ਆਮ ਆਦਮੀ ਪਾਰਟੀ 'ਚ ਸ਼ਾਮਲ ਕਰ ਲਿੱਤੇ ਗਏ ਨੇ, ਉਹ ਵੀ ਹਰਭਜਨ ਮਾਨ ਜਿਹੜੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੇ ਖੁਦ ਸ਼ਾਮਲ ਕੀਤਾ ਵਾ।
ਉਹ ਤਾਂ ਵੀਰ ਜੀ ਵੇਖੋ, ਉਹਨਾਂ ਦੀ ਆਪਦੀ ਪਾਰਟੀ ਆ, ਠੀਕ ਹੈ, ਉਹਨਾਂ ਦੇ ਆਪ ਦੇ ਐਨਾਲਿਸਿਸ ਜਿਸ ਉਹਨਾਂ ਨੂੰ ਚੰਗਾ ਲੱਗਦਾ ਜੀ, ਉਹ ਕਰ ਰਹੇ ਨੇ।
ਪਰ ਕੀ ਲੱਗ ਰਿਹਾ ਕਿ ਉਹਨਾਂ ਦੇ ਜਾਣ ਦੇ ਨਾਲ ਕੋਈ ਬਲ ਮਿਲ ਗਿਆ ਕਿ ਜਾਂ ਤੁਸੀਂ ਵਿਚਰਦੇ ਜੋ, ਤੁਸੀਂ ਪੋਲਿਟਿਕਸ ਜੋ, ਕੀ ਉਹਨਾਂ ਨੂੰ ਬਲ ਮਿਲਿਆ ਵਾ ਕਿ ਜਾਂ ਕੁਝ?
ਵੀਰ ਜੀ, ਇਹ ਤਾਂ ਬਲ ਜਿਹੜਾ ਮਿਲਿਆ ਜਾਂ ਨਾ ਮਿਲਿਆ, ਇਹ ਤਾਂ ਜਿਹੜਾ ਜਿਸ ਦਿਨ ਇਲੈਕਸ਼ਨ ਹੁੰਦੀ ਹੈ ਜੀ, ਉਸ ਦਿਨ ਕਲੀਅਰ ਹੋ ਜਾਣਾ। ਪਰ ਲੋਕਾਂ ਨੂੰ ਮੈਂ ਸਮਝਦਾ ਕਿ ਲੋਕ ਬਹੁਤ ਸਿਆਣੇ ਆ, ਉਹ ਦੁਬਾਰਾ ਜੋ ਅੱਜ ਦੀ ਡੇਟ ਵਿੱਚ ਪੰਜਾਬ ਵਿੱਚ ਨਸ਼ਿਆਂ 'ਚ, ਫਿਰੌਤੀਆਂ ਦੇ ਵਿੱਚ ਜੋ ਹੋ ਰਿਹਾ, ਠੀਕ ਆ ਜੀ, ਸੇਫ ਨਹੀਂ ਹੈ ਲੋਕ, ਉਸ ਨੂੰ ਵੇਖ ਕੇ ਲੋਕ ਇਹਨਾਂ ਨੂੰ ਨਹੀਂ ਸਪੋਰਟ ਕਰਦੇ।
ਬਿਲਕੁਲ ਜੀ, ਇਹ ਸਨ ਰਣਜੀਤ ਸਿੰਘ ਜੀ ਠਰੂ ਔਰ ਹਰਜਿੰਦਰ ਸਿੰਘ ਵਿੱਕੀ, ਜਿਨ੍ਹਾਂ ਨੇ ਦੱਸਿਆ ਹੈ ਕਿ ਅੱਜ ਕੱਲ੍ਹ ਦਾ ਅਗਰ ਦੌਰ ਵੇਖਿਆ ਜਾਵੇ ਤਾਂ ਇਹ ਦੌਰ ਜਿਹੜਾ ਚੱਲ ਰਿਹਾ ਹੈ, ਇਹ ਹੈ ਫਿਰੌਤੀਆਂ ਦਾ ਦੌਰ ਔਰ ਉਸ ਦੇ ਨਾਲ ਨਸ਼ੇ ਦਾ ਦੌਰ ਔਰ ਉਸ ਦੇ ਨਾਲ ਜਿਹੜਾ ਕਿ ਬੇਰੋਜ਼ਗਾਰੀ ਦਾ ਦੌਰ ਚੱਲ ਰਿਹਾ ਹੈ। ਤੋ ਅਗਰ ਇਹਨਾਂ ਨੂੰ ਟਿਕਟ ਮਿਲਦੀ ਹੈ ਤਾਂ ਉਹਨਾਂ ਦਾ ਮੰਨਣਾ ਹੈ ਕਿ ਸਭ ਤੋਂ ਪਹਿਲਾਂ ਤਾਂ ਅਸੀਂ ਫਿਰੌਤੀਆਂ ਦੇ ਉੱਪਰ ਇਹ ਪੂਰੀ ਲਗਾਮ ਕਸਾਵਾਂਗੇ, ਕਿਉਂਕਿ ਬੀਜੇਪੀ ਨੈਸ਼ਨਲ ਪਾਰਟੀ ਹੈ ਔਰ ਉੱਪਰੋਂ ਇੱਕ ਵੀ ਹਦਾਇਤ ਜਾਰੀ ਹੋ ਜੇ ਤੇ ਕਿਸੇ ਦੀ ਕਹਿੰਦੇ ਜ਼ਰੂਰਤ ਨਹੀਂ ਪੈ ਸਕਦੀ ਕਿ ਕੋਈ ਵੀ ਕਿਸੇ ਨਾਲ ਕੋਈ ਮਾੜੀ ਹਰਕਤ ਕਰ ਸਕੇ। ਬਾਰਡਰ ਬੈਲਟ ਹੈ, ਨਸ਼ੇ ਦਾ ਵੀ ਮੁੱਦਾ ਹੈ। ਨਸ਼ੇ ਦਾ ਵੀ ਇਸ ਦਾ ਮਤਲਬ ਕਹਿਣਾ ਹੈ ਕਿ ਪੂਰੀ ਤਰ੍ਹਾਂ ਖਾਤਮਾ ਕਿਸ ਤਰ੍ਹਾਂ ਹੁੰਦਾ, ਉਹ ਕਰਕੇ ਵਿਖਾਇਆ ਜਾਏਗਾ। ਪਰ ਟਿਕਟ ਅਗਰ ਇਹਨਾਂ ਨੂੰ ਮਿਲਦੀ ਹੈ, ਭਰੋਸਾ ਜਤਾਉਂਦੇ ਨੇ, ਤਾਂ ਫਿਰ ਮੁਕਾਬਲਾ ਜਿਹੜਾ ਉਹ ਬੜਾ ਸਖਤ ਹੋਏਗਾ, ਕਿਉਂਕਿ ਜਿਮਨੀ ਚੋਣ ਹੈ। ਇਸ ਜਿਮਨੀ ਚੋਣ ਦੇ ਵਿੱਚ ਕਾਫੀ ਪਾਰਟੀਆਂ ਨੇ ਆਪਣਾ ਜਿਹੜਾ ਵਾ ਜ਼ੋਰ ਦਿਖਾਉਣਾ ਵਾ। ਕਾਂਗਰਸ ਦਿਖਾਏਗੀ, ਅਕਾਲੀ ਦਿਖਾਏਗੀ, ਆਮ ਆਦਮੀ ਪਾਰਟੀ ਦਿਖਾਏਗੀ, ਬੀਜੇਪੀ ਦਿਖਾਏਗੀ। ਔਰ ਇਹ ਟਿਕਟ ਕੌਣ ਜਿੱਤਦਾ, ਕੌਣ ਹਾਰਦਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਤੁਸੀਂ ਵੇਖਦੇ ਰਹੋ Pro Channel 2 TV। ਮੈਂ ਹਾਂ ਤੁਹਾਡਾ ਆਪਣਾ ਵਿਜੇ ਕੁਮਾਰ।